ਹੈਲੋ, ਹਾਂਜੀ, ਅਸੀਂ ਅੱਜ ਗੱਲ ਕਰ ਰਹੇ ਹਾਂ ਸਮਲੇਸ ਬੋਲਸ ਦੇ ਬਾਰੇ ਮੇਂ। ਇਹ ਟੈਬਲੇਟ ਕਾਹਦੇ ਬਾਰੇ ਹੁੰਦੀ ਆ ਅਤੇ ਕਿਉਂ ਦਿੱਤੀ ਜਾਂਦੀ ਆ, ਇਸ ਬਾਰੇ ਗੱਲ ਕਰਾਂਗੇ। ਹਾਂਜੀ ਕਿਸਾਨ ਭਰਾਵੋ, ਪਸ਼ੂਆਂ ਵਿੱਚ ਕੈਲਸ਼ੀਅਮ ਦੀ ਬਹੁਤ ਮਹੱਤਵ ਹੈ। ਕੈਲਸ਼ੀਅਮ ਦੀ ਕਮੀ ਨੂੰ ਪੂਰੀ ਕਰਕੇ ਦੁੱਧ ਵਧਾਉਣ ਦੇ ਲਈ ਲਾਹੇਵੰਦ ਹੁੰਦੀ ਹੈ ਇਹ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਸਾਡੇ ਪਸ਼ੂਆਂ ਦੇ ਵਿੱਚ ਕੈਲਸ਼ੀਅਮ ਦੀ ਬਹੁਤ ਜ਼ਿਆਦਾ ਘਾਟ ਆ ਜਾਂਦੀ ਹੈ। ਉਸ ਘਾਟ ਨੂੰ ਪੂਰਾ ਕਰਨ ਦੇ ਲਈ ਅਸੀਂ ਇਸ ਦਵਾਈ ਨੂੰ ਦਿੰਦੇ ਹਾਂ। ਹਰ 1 ਲੀਟਰ ਦੁੱਧ ਦੇ ਵਿੱਚ 1.1 ਗ੍ਰਾਮ ਤੋਂ 1.2 ਗ੍ਰਾਮ ਕੈਲਸ਼ੀਅਮ ਹੁੰਦਾ ਹੈ। ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂਆਂ ਨੂੰ ਜ਼ਿਆਦਾ ਕੈਲਸ਼ੀਅਮ ਦੀ ਜ਼ਰੂਰਤ ਹੁੰਦੀ ਹੈ। ਇਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਇਸ ਦਵਾਈ ਦੇ ਫਾਇਦੇ ਕੀ ਕੀ ਹੁੰਦੇ ਹਨ। ਇੱਕ ਤਾਂ ਜਿਹੜਾ ਦੁੱਧ ਦਾ ਗੁਣਕਾਰੀ ਹੁੰਦਾ ਹੈ, ਦੁੱਧ ਧਾਰਨ ਕਰਨ ਦੀ ਜਿਹੜੀ ਸਮਰੱਥਾ ਉਹ ਵਧਾਉਂਦਾ ਹੈ, ਦੁੱਧ ਕੋਸ਼ਿਕਾਵਾਂ ਦੀ ਮੁਰੰਮਤ ਵੀ ਕਰਦਾ ਹੈ। ਜਿਵੇਂ ਅਸੀਂ ਦੇਖਦੇ ਹਾਂ ਸਮਲੇਸ ਬੋਲਸ ਦੀ ਲੋੜ ਕਿਉਂ ਪੈਂਦੀ ਹੈ ਪਸ਼ੂਆਂ ਦੇ ਲਈ। ਜਦੋਂ ਅਸੀਂ ਸਵੇਰੇ ਸ਼ਾਮ ਦੁੱਧ ਕੱਢਦੇ ਹਾਂ ਜੀ, ਤਾਂ ਜਿਹੜੀਆਂ ਥਣ ਦੀਆਂ ਕੁਝ ਕੋਸ਼ਿਕਾਵਾਂ ਨੇ ਉਹਨਾਂ ਨੂੰ ਨੁਕਸਾਨ ਹੁੰਦਾ ਹੈ, ਕਿਉਂਕਿ ਪਿੰਡਾਂ ਵਿੱਚ ਮੁੱਠੀ ਨਾਲ ਦੁੱਧ ਕੱਢਿਆ ਜਾਂਦਾ ਹੈ, ਬਣ 'ਤੇ ਅੰਗੂਠਾ ਰੱਖ ਕੇ ਦੁੱਧ ਕੱਢਿਆ ਜਾਂਦਾ, ਜਿਸ ਦਾ ਨੁਕਸਾਨ ਨਵੇਂ ਸੂਏ ਪਸ਼ੂ ਨੂੰ ਜ਼ਿਆਦਾ ਹੁੰਦਾ। ਥਣ ਦੀਆਂ ਇਹਨਾਂ ਕੋਸ਼ਿਕਾਵਾਂ ਨੂੰ ਬਚਾਉਣ ਦੇ ਲਈ ਸਮਲੇਸ ਬੋਲਸ ਵਿੱਚ ਮੈਗਨੀਸੀਅਮ ਪਾਇਆ ਜਾਂਦਾ ਗਾ ਅਤੇ ਇਹ ਦੁੱਧ ਨੂੰ ਰਿਪੇਅਰ ਕਰਦਾ ਗਾ ਅਤੇ ਦੁੱਧ ਦੀਆਂ ਜਿਹੜੀਆਂ ਕੋਸ਼ਿਕਾਵਾਂ ਨੇ ਉਹਨਾਂ ਨੂੰ ਮੁਰੰਮਤ ਕਰਕੇ ਦੁੱਧ ਨੂੰ ਚੋਣ ਨਾਲ ਕੋਸ਼ਿਕਾਵਾਂ ਦੇ ਹੋਣ ਵਾਲੇ ਨੁਕਸਾਨ ਤੋਂ ਜੀ ਬਚਾਉਂਦਾ ਗਾ। ਜਦੋਂ ਅਸੀਂ ਦੁੱਧ ਨੂੰ ਸਹੀ ਢੰਗ ਨਾਲ ਨਹੀਂ ਚੋਂਦੇ, ਜਿਹੜਾ ਪਸ਼ੂ ਆ ਜਿਹੜਾ ਆਪਣਾ ਸੂਇਆ ਹੁੰਦਾ, ਤਾਂ ਨਵਾਂ ਸੂਆ ਪਸ਼ੂ ਆ ਜਿਹੜਾ, ਉਹ ਜਦੋਂ ਉਹਨੂੰ ਚੋਂਦੇ ਆ, ਚੋਣ ਦੇ ਉਹਨੂੰ ਕੁਝ ਹਰੇਕ ਦੇ ਅਲੱਗ-ਅਲੱਗ ਢੰਗ ਨੇ। ਉਹਨੂੰ ਸਹੀ ਢੰਗ ਨਾਲ ਨਾ ਚੋਣ ਦੇ ਕਾਰਨ ਜਦੋਂ ਪ੍ਰੋਪਰ ਦੁੱਧ ਆਪਾਂ ਉਹਦੇ ਵਿੱਚੋਂ ਨਹੀਂ ਕੱਢਦੇ, ਤਾਂ ਉਹਦੇ ਕਰਕੇ ਕਈ ਪ੍ਰੋਬਲਮ ਆ ਜਾਂਦੀਆਂ ਨੇ। ਉਸ ਕਰਕੇ ਇਸ ਟੈਬਲੇਟ ਨੂੰ ਦੇਣਾ ਪਸ਼ੂਆਂ ਲਈ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ ਅੱਜ ਕੱਲ੍ਹ। ਹਾਂਜੀ, ਇਹ ਖਵਾਉਣੀ ਕਿਉਂ ਚਾਹੀਦੀ ਆ? ਜਦੋਂ ਪਸ਼ੂ ਦਾ ਜਿਹੜਾ ਬੱਚਾ ਉਹ ਮਰ ਜਾਵੇ ਜਾਂ ਮੌਸਮ ਬਦਲਦਾ, ਪਸ਼ੂ ਟੋਕਾ ਕਰਦਾ, ਪਸ਼ੂ ਬੇਟਾਈਮ ਦੁੱਧ ਦਿੰਦਾ, ਪਸ਼ੂ ਸੂਣ ਤੋਂ ਤੁਰੰਤ ਬਾਅਦ ਨਾ ਦੇਵੇ, ਪਸ਼ੂ ਪਿਛਲੇ ਸੂਏ ਤੋਂ ਘੱਟ ਦੁੱਧ ਦਿੰਦਾ, ਤਾਂ ਇਸ ਟੈਬਲੇਟ ਨੂੰ ਦਿਓ। ਇਹਨੂੰ ਦੇਣਾ ਕਿਵੇਂ ਚਾਹੀਦਾ, ਇਹਦੀ ਕਿੰਨੀ ਮਾਤਰਾ ਹੋਣੀ ਚਾਹੀਦੀ ਹੈ, ਇਹ ਵੀ ਆਪਾਂ ਦੱਸਦੇ ਹਾਂ ਜੀ। ਹਾਂਜੀ, ਇਹਦੀ ਮਾਤਰਾ ਕਿੰਨੀ ਦੇਣੀ ਚਾਹੀਦੀ ਆ? ਇਹਨੂੰ ਰੋਟੀ ਵਿੱਚ ਕੁੱਟ ਕੇ ਜਾਂ ਫਿਰ ਦਾਣੇ ਵਿੱਚ ਦੇਣੀ ਚਾਹੀਦੀ ਆ। ਇਹਦੇ ਵਿੱਚ ਜੀ ਹਰੇਕ ਡੱਬੀ ਦੇ ਵਿੱਚ 10 ਟੈਬਲੇਟ ਹੁੰਦੀਆਂ ਨੇ। ਹਾਂਜੀ, ਤੁਸੀਂ ਪੁੱਛਿਆ ਜੀ ਇੱਕ ਡੱਬੀ ਦੇ ਵਿੱਚ ਕਿੰਨੀਆਂ ਗੋਲੀਆਂ ਹੁੰਦੀਆਂ ਹਨ। ਇੱਕ ਇੱਕ ਡੱਬੀ ਦੇ ਵਿੱਚ ਜੀ 20 ਗੋਲੀਆਂ ਹੁੰਦੀਆਂ ਹਨ। ਇੱਕ ਸਵੇਰੇ, ਇੱਕ ਸ਼ਾਮ ਨੂੰ ਦੇਣੀ ਚਾਹੀਦੀ ਆ। 10 ਦਿਨ ਲਗਾਤਾਰ ਦੇਣੀ ਚਾਹੀਦੀ ਆ। ਤੁਹਾਨੂੰ ਇਹਦੇ ਫਾਇਦੇ ਅਤੇ ਨੁਕਸਾਨ ਆਪਣੇ ਆਪ ਪਤਾ ਲੱਗ ਜਾਣਗੇ।
10 ਦਿਨਾਂ ਦੇ ਅੰਦਰ ਅੰਦਰ ਪਸ਼ੂ ਦੇ ਦੁੱਧ ਵਿੱਚ ਬਹੁਤ ਜ਼ਿਆਦਾ ਬਦਲਾਅ ਆਵੇਗਾ, ਦੁੱਧ ਵਧਣ ਲੱਗ ਜਾਏਗਾ। ਜਿਹੜਾ ਪਸ਼ੂ ਨਹੀਂ ਖੜਦਾ ਜੀ, ਉਹ ਖੜਨ ਲੱਗ ਜਾਏਗਾ। ਤੁਹਾਨੂੰ ਇਸ ਦਾ ਆਟੋਮੈਟਿਕ ਤਜਰਬਾ ਹੋ ਜਾਏਗਾ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੇ ਤਾਂ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਤੁਹਾਡਾ ਧੰਨਵਾਦ ਹੋਵੇਗਾ। ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਜਾਣਕਾਰੀ ਕਿਵੇਂ ਲੱਗੀ, ਉਹ ਵੀ ਜ਼ਰੂਰ ਦੱਸਣਾ ਕਮੈਂਟ ਕਰਕੇ। ਅਸੀਂ ਇਹਦੇ ਨਾਲ ਸੰਬੰਧਿਤ ਤੁਹਾਨੂੰ ਹੋਰ ਵੀ ਜਾਣਕਾਰੀਆਂ ਦਿੰਦੀਆਂ ਰਹਾਂਗੇ। ਧੰਨਵਾਦ ਜੀ।